ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਪੰਜ ਪਸ਼ੂ ਵਿਖਾਉਣੇ ਆ। ਇੱਕ ਆ ਸੂਣ ਨੂੰ ਤਿਆਰ ਵੱਡੀ ਵਹਿੜ ਐਚ ਐਫ ਨਸਲ ਦੀ, ਇੱਕ ਤੋਕੜ ਵਹਿੜ ਹੈ ਡੇਢ ਮਹੀਨੇ ਦੀ ਬਣੀ ਆ, ਚੈੱਕ ਪਾਸ ਹੈ, ਇੱਕ ਹੋਰ ਵਹਿੜ ਆ ਪਰੇ ਸੂਈ ਸਵਾਈ, ਇੱਕ ਆ ਮਾਲੀ ਮੋਹਰਾ ਨਸਲ ਦਾ, ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਸੇਲ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਨਾਮ ਤੇ
ਨਾਮ ਮਨਜਿੰਦਰ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸਾਨੂੰ ਸ਼ਹਿਰ ਆ ਜਾਂਦਾ, ਮੁੱਦਕੀ ਦੇ ਜੀਰੇ ਦੇ ਸੈਂਟਰ 'ਚ ਹੈ ਜੀ।
ਕਿਹੜੇ ਪਾਸੋਂ ਲੱਗੀ ਹੈ?
ਇਧਰੋਂ ਸਟਾਰਟ ਕਰ ਲਓ ਤੋਕੜ ਵਹਿੜ ਤੋਂ ਜੀ।
ਦੱਸੀ ਉਹਦੇ ਬਾਰੇ, ਕਿੰਨਵਾਂ ਸੂਆ?
ਇਹ ਬਾਈ ਮਾਨੇ ਬਾਹਰ ਵੀ ਢਾਈਆਂ ਕੁ ਮਹੀਨੇ ਦੀ ਸੂਈ ਵੀ ਆ ਤੇ ਠੰਡੀ ਠੰਡੀ ਹੱਦੋਂ ਜ਼ਿਆਦੇ ਆ।
ਹੂੰ ਦੁੱਧ ਕਿੰਨਾ?
ਦੁੱਧ ਮੱਝਾਂ ਵਰਗਾ ਅੱਠ ਕਿਲੋ ਕੰਡੇ ਵਾਲਾ ਡੱਬੇ ਮਾਰਨ ਵਾਲਾ ਦੁੱਧ ਹੈਗਾ, ਜਿਹੜਾ ਚੋ ਕੇ ਲੈ ਜਾਣਾ।
ਠੀਕ ਹੈ।
ਨਿਆਣਾ ਪਾਓ ਚਾਹੇ ਨਾ ਪਾਓ, ਇੰਨੀ ਠੰਡੀ। ਅੱਜ ਸਵੇਰੇ ਆਈ ਆ ਤੇ ਇੱਕ ਮਹੀਨਾ ਹੋਇਆ ਜੀ ਟੀਕਾ ਵੀ ਭਰਾਇਆ ਪਿਆ।
ਠੀਕ,
ਆਪਾਂ ਖਾਲੀ ਕਹਿ ਕੇ ਦੇਣੀ, ਚਲੋ ਗਾਂਹ ਅਗਲੇ ਦੀ ਕਿਸਮਤ ਆ।
ਕਿੰਨੇ ਦੀ?
ਤਰੀਕ ਵੀ ਦੱਸ ਦਾਂਗੇ। ਇਹ ਸਤਾਰਾਂ ਹਜ਼ਾਰ ਰੁਪਈਆ ਮੁੱਲ ਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ ਕੋਈ।
ਕੱਢੀਏ ਬਾਹਰ ਨੂੰ। ਦੋਸਤੋ, ਅੱਠ ਕਿਲੋ ਦੁੱਧ ਹੈ, ਅੱਠ ਕਿਲੋ ਦੁੱਧ ਹੈ ਜਿਹੜਾ ਤੁਸੀਂ ਚੋ ਲੈਣਾ। ਢਾਈਆਂ ਕੁ ਮਹੀਨਿਆਂ ਦੀ ਬਾਈ ਕਹਿੰਦਾ ਸੂਈ ਹੈ। ਮੁੱਲ ਇਹਦਾ ਸਤਾਰਾਂ ਹਜ਼ਾਰ, ਮਾਨਤਾਨ ਹੋ ਜੂ ਖੁੱਲਾ, ਭਾਵੇਂ ਪੰਜ ਲਾਓ ਪੰਜਾਹ ਲਾਓ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਜਿੱਥੇ ਸੌਦਾ ਹੋ ਗਿਆ, ਬਾਈ ਕਹਿੰਦਾ ਉੱਥੇ ਆਪਾਂ ਵਹਿੜ ਦੇ ਦੇਣੀ ਆ। ਸਤਾਰਾਂ ਹਜ਼ਾਰ ਡਿਮਾਂਡ ਆ। ਬੰਨ ਲਾ ਬੰਦੇ ਅੰਦਰ, ਇੱਥੇ ਬੰਨ ਲਾ, ਖੁਰਨੀ ਦੇ ਨਹੀਂ। ਅੱਠ ਕਿਲੋ ਦੁੱਧ, ਇੱਕ ਮਹੀਨੇ ਦੀ ਬਣੀ ਆ। ਵੀਡੀਓ ਬਣਾ ਰਹੇ ਆ ਬਾਰਾਂ ਕੁ ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚੁਆਈ 'ਚ ਸਮਾਂ ਬਾਕੀ ਆ ਜੇ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਥਣ ਚਾਰ ਹੀ ਹੱਥ ਦੀ ਚੁਆਈ ਵਾਲੇ, ਸਤਾਰਾਂ ਹਜ਼ਾਰ ਦੀ ਦੇ ਦੇਣੀ। ਮੱਝ ਵਰਗਾ ਦੁੱਧ ਆ, ਬਾਈ ਕਹਿੰਦਾ ਅੱਠ ਕਿਲੋ, ਮਹੀਨੇ ਦੀ ਇਹ ਬਣੀ ਆ। ਛੋਟਾ ਜਿਹਾ ਭਾਈ ਆ, ਸਤਾਰਾਂ ਹਜ਼ਾਰ, ਬਾਕੀ ਮਾਨਤਾਨ ਖੁੱਲਾ ਹੋ ਜੂ। ਦੋ ਨੰਬਰ ਤੇ ਆ ਮਨਜਿੰਦਰ।
ਦੋ ਨੰਬਰ ਤੇ ਬਾਈ ਦੂਜਾ ਸੂਆ ਵਹਿੜ ਸੂਣੀ ਆ, ਵੱਡੀ ਵੱਡੀ ਬਹੁਤ ਆ, ਥੋੜੇ ਟਾਈਮ ਬਾਅਦ ਬਣੀ ਸੀਗੀ ਤੇ ਦੁੱਧ ਉਹਨਾਂ ਨੇ ਤਾਂ ਅਠਾਈ ਉਨੱਤੀ ਤਰੀਕ ਲੀਟਰ ਦੁੱਧ ਦੀ ਗਾਰੰਟੀ ਲਈ ਆ।
ਹੂੰ
ਉਹ ਕਹਿੰਦੇ ਬਾਈ ਤੇਈ ਕਿਲੋ ਦੁੱਧ ਚੋਇਆ ਕਿ ਥੋੜਾ ਟਾਈਮ ਬਾਅਦ ਸੂਈ ਆ, ਖੁਰਾਕ ਖਰੂਕ ਬਹੁਤ ਚਾਰੀ ਆ।
ਠੀਕ ਹੈ। ਤੂੰ ਕਿੰਨੇ ਦੀ ਗਾਰੰਟੀ ਦੇਣਾ?
ਚੌਵੀ ਪੱਚੀ ਦਾ ਦਵਾ ਚਵਾਊਗੀ ਚਵਾਊਗੀ ਬਾਈ, ਹਜੇ ਦਸ ਦਿਨ ਪਏ ਆ।
ਚੌਵੀ ਪੱਚੀ। ਕਿੰਨੇ ਦੀ?
ਉਹਦਾ ਮੁੱਲ ਪਝੱਤਰ ਕਰਦੇ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ, ਕੋਈ ਚੱਕਰ ਨਹੀਂ, ਜਿੱਥੇ ਸੌਦਾ ਰਲ ਗਿਆ। ਉਹ ਸਿਰੇ ਵਾਲੀ ਵਹਿੜ ਖੋਲੀ ਬਾਈ।
ਦੋਸਤੋ, ਚੌਵੀ ਪੱਚੀ ਕਿਲੋ ਦੀ ਤਾਂ ਬਾਈ ਕਹਿੰਦਾ ਆਪਣੀ ਗਾਰੰਟੀ ਹੈ, ਜਿਨ੍ਹਾਂ ਤੋਂ ਲਈ ਉਹ ਤਾਂ ਅਠਾਈ ਉਨੱਤੀ ਲੀਟਰ ਦੁੱਧ ਦੀ ਗਾਰੰਟੀ ਦਿੰਦੇ ਆ ਕਿ।
ਇੰਨਾ ਦਾ ਤਾਂ ਕਹਿਣਾ ਨਹੀਂ, ਇੰਨਾ ਦਾ ਆਪਾਂ ਚਵਾ ਵੀ ਦੇਵਾਂਗੇ, ਕਿਉਂਕਿ ਬੰਦੇ ਖਾਸ ਕੋਲੋਂ ਲਈ ਆ।
ਠੀਕ ਹੈ, ਠੀਕ ਹੈ।
ਹਾਂ,
ਦੋਸਤੋ, ਚੌਵੀ ਪੱਚੀ ਕਿਲੋ ਦੁੱਧ ਤਾਂ ਬਾਈ ਕਹਿੰਦਾ ਆਪਾਂ ਚਵਾ ਕੇ ਦੇ ਦਿਆਂਗੇ ਜਿੱਦਣ ਸੂ ਪੈਂਦੀ ਆ। ਨੌਵਾਂ ਦਸਾਂ ਦਿਨਾਂ ਦੀ ਕੱਚੀ ਆ, ਤੇ ਕੋਈ ਪੰਜ ਲਓ, ਪੰਜਾਹ ਲਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਉੱਥੇ ਆਪਾਂ ਵਹਿੜ ਦੇ ਦੇਣੀ। ਇੰਨੇ ਆਪਾਂ ਮੰਗੇ ਆ, ਬਾਕੀ ਜਿੱਥੇ ਸੌਦਾ ਹੋ ਗਿਆ ਉੱਥੇ ਬਾਈ ਕਹਿੰਦਾ ਆਪਾਂ ਵਹਿੜ ਦੇ ਦੇਣੀ ਆ। ਜਿਹਦੇ ਪਸੰਦ ਆਊਗੀ ਬਾਈ ਦੇ ਘਰੇ ਆ ਜਾਓ। ਵਲ ਢਿੱਲਾਂ ਪਈਆਂ ਬਹੁਤ ਆ। ਐਚ ਐਫ ਨਸਲ ਦੀ ਡੱਬੀ ਵਹਿੜ ਫੁੱਲ ਜਾਨ ਵਾਲੀ, ਮੁੱਲ ਪਝੱਤਰ ਹਜ਼ਾਰ, ਮਾਣ ਤਾਣ ਹੋ ਜੂ। ਜਿੱਥੇ ਸੌਦਾ ਹੋ ਗਿਆ ਬਾਈ ਕਹਿੰਦਾ ਉੱਥੇ ਆਪਾਂ ਦੇ ਦੇਣੀ ਆ। ਇੱਕ ਨੰਬਰ ਸਤਾਰਾਂ ਦੀ, ਦੋ ਨੰਬਰ ਪਝੱਤਰ ਦੀ, ਤਿੰਨ ਨੰਬਰ
ਇਹ ਬਾਈ ਤੀਜਾ ਸੂਆ ਸੂਣੀ ਆ ਹੁਣ ਜੀ।
ਹੂੰ
ਸੱਜਰ ਨੇ ਦੁੱਧ ਚਵਾਇਆ ਨਹੀਂ ਛੱਬੀ ਕਿਲੋ, ਮੇਰੇ ਹੱਥਾਂ 'ਚੋਂ ਹੀ ਆਈ ਹੈ, ਹੋਰ ਦੱਸੋ।
ਛੱਬੀ ਕਿਲੋ। ਠੀਕ ਹੈ,
ਤੇ ਹੁਣ ਇਹ ਡੇਢ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਪਿਛਲੇ ਮਹੀਨੇ ਦੀ ਗਿਆਰਾਂ ਤਰੀਕ ਦਾ ਟੀਕਾ ਭਰਾਇਆ ਪਿਆ, ਗਿਆਰਾਂ ਦਾ, ਅੱਜ ਮੰਨ ਕੇ ਤੇਈ ਹੋ ਗਈ, ਡੇਢ ਮਹੀਨੇ ਨੂੰ ਹੋ ਗਿਆ।
ਪਿਛਲੇ ਮਹੀਨੇ ਦੀ ਗਿਆਰਾਂ ਤਰੀਕ ਦਾ
ਮੇਰੀ ਚੈੱਕ ਕਰਵਾਈ ਕੋਈ ਕਰਾ ਕੇ ਲੈ ਜੇ, ਪਰ ਆਪਾਂ ਫਿਰ ਵੀ ਖਾਲੀ ਕਹਿ ਕੇ ਦੇ ਦਾਂਗੇ। ਤੇਰਾਂ ਕਿਲੋ ਕੰਡੇ ਦੇ ਜੋਖਣ ਵਾਲਾ ਦੁੱਧ ਆ ਜੀ,
ਤੇਰਾਂ ਕਿਲੋ,
ਕੰਡੇ ਦੇ ਜੋਖਣ ਵਾਲਾ, ਛੱਤੀ ਹਜ਼ਾਰ ਰੁਪਏ ਜਾਇਜ਼ ਆ ਮੁੱਲ।
ਡੇਢ ਮਹੀਨੇ ਦੀ ਗੱਭਣ ਆ। ਬਾਈ ਕਹਿੰਦਾ ਮੇਰੀ ਚੈੱਕ ਕਰਾਈ ਆ, ਜਿਹਦੇ ਪਸੰਦ ਆਊ ਅਗਲਾ ਆਪਦਾ ਡਾਕਟਰ ਲਿਆਵੇ, ਨਹੀਂ ਬਾਈ ਕਹਿੰਦਾ ਮੈਂ ਸਾਧ ਦੂੰਗਾ, ਚੈੱਕ ਕਰਾ ਕੇ ਦੇਊਂਗਾ। ਮੇਰੇ ਵੱਲੋਂ ਗੱਭਣ ਬਾਈ ਕਹਿੰਦਾ ਚੈੱਕ ਪਾਸ ਹੈ। ਤੇਰਾਂ ਕਿਲੋ ਦੁੱਧ ਹੈ, ਸਾਢੇ ਛੇ ਕਿਲੋ ਸੁਬਾਹ, ਸਾਢੇ ਛੇ ਕਿਲੋ ਸ਼ਾਮ ਨੂੰ। ਵਜਨ ਵਜਨ ਬਹੁਤ ਹੈ, ਮਾਨਤਾਨ ਹੋ ਜੂ। ਪੰਜ ਲਾਓ, ਪੰਜਾਹ ਲਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਉੱਥੇ ਆਪਾਂ ਬੈਠ ਦੇ ਦੇਣੀ ਹੈ। ਤੇਰਾਂ ਕਿਲੋ ਦੁੱਧ ਕੰਡੇ ਵਾਲਾ, ਦੂਜੇ ਸੂਏ ਸੂਈ ਹੈ, ਤੀਜੇ ਵਾਸਤੇ ਗੱਭਣ ਹੈ, ਡੇਢ ਮਹੀਨੇ ਦੀ ਗੱਭਣ, ਚੈੱਕ ਪਾਸ ਹੈ ਹਜੇ ਨੇ।
ਇਹਦੇ ਚ ਬਾਈ ਮੇਨ ਇਹ ਆ ਵੀ ਡੇਢ ਮਹੀਨੇ ਦੀ ਮੇਰੀ ਚੈੱਕ ਕਰਵਾਈ ਵੀ ਆ, ਆਪਦਾ ਜਿਹਦਾ ਕੋਈ ਡਾਕਟਰ ਸਿਆਣਾ ਹੈਗਾ ਤੇ ਚੈੱਕ ਕਰਵਾ ਕੇ ਲੈ ਜਾਓ, ਗਾਰੰਟੀ ਕੋਈ ਨਹੀਂ ਅਗਲੇ ਨੂੰ, ਠੀਕ ਆ।
ਹੂੰ
ਮੈਂ ਖਾਲੀ ਕਹਿ ਕੇ ਦਊਂਗਾ, ਨਹੀਂ ਤਾਂ ਛੱਤੀ ਹਜ਼ਾਰ ਚੋਂ ਬਸ ਛੋੜ ਛੱਪਾ ਹੀ ਹੋਊਗਾ, ਬਾਹਲਾ ਨਹੀਂ ਕੋਈ ਤੁਹਾਡਾ। ਆਪਾਂ ਚੈੱਕ ਕਰਵਾ ਕੇ ਦੇ ਦਾਂਗੇ ਦੋ ਢਾਈ ਮਹੀਨੇ ਦੀ ਗਾਂਹ ਵੀ ਅਗਲੇ ਡਾਕਟਰ ਨੂੰ ਵੀ।
ਠੀਕ ਹੈ, ਠੀਕ ਹੈ,
ਹਾਂਜੀ, ਕੋਈ ਸਿਆਣਾ ਡਾਕਟਰ ਆ ਚੈੱਕ ਕਰਾ ਕੇ ਲੈ ਜਾਵੇ ਆਪਦਾ।
ਠੀਕ ਹੈ। ਥਣ ਸੋਹਣੇ ਆਦੀ ਚਵਾਈ ਵਾਲੇ, ਛੱਤੀ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ ਕਹਿੰਦਾ, ਬਾਹਲਾ ਫਰਕ ਨਹੀਂ ਪੈਣਾ ਪਰ ਹੋ ਜੂ ਜ਼ਰੂਰ। ਦੁੱਧ ਜਿਹੜਾ ਚੋ ਲੈਣਾ ਤੇਰਾਂ ਕਿਲੋ, ਡੇਢ ਮਹੀਨੇ ਦੀ ਗੱਭਣ ਆ, ਮੈਂ ਬਾਈ ਕਹਿੰਦਾ ਚੈੱਕ ਕਰਾ ਲਈ ਆ। ਚਾਰ ਨੰਬਰ ਤੇ ਆ ਮਨਜਿੰਦਰ।
ਬਾਈ ਇਹ ਮੂੰਹੋਂ ਦੋਂਦਾ ਹੀ ਆ, ਦੋ ਦੰਦ ਦਾ ਜੀ, ਪਿਓਰ ਮੋਹਰਾ ਦਾ, ਜੈਡ ਬਲੈਕ ਆ, ਕੋਈ ਮਾਰਦਾ ਨਹੀਂ, ਕੋਈ ਘੂਰਦਾ ਨਹੀਂ, ਮੱਝਾਂ ਕ੍ਰੋਸ ਕਰਦਾ ਵਾ ਤੇ ਗੱਡੀ ਰੇੜੇ ਵੀ ਜੁੜਿਆ ਵਿਆ, ਪੱਠੇ ਵੀ ਲਿਆਉਂਦਾ, ਜੈਲਾ ਬਹੁਤ ਜ਼ਿਆਦਾ ਜਿੰਨਾ ਕਹਿ ਲਈਏ,
ਠੀਕ ਆ। ਹੂੰ ਪੱਠੇ ਲਿਆਉਂਦਾ, ਜੇ ਕਿਸੇ ਨੇ ਕੱਲ ਨੂੰ ਪੱਠੇ ਲਿਆਉਣੇ ਲਿਆ ਸਕਦਾ।
ਗਾਰੰਟੀ ਨਾਲ ਜਿਵੇਂ ਮਰਜ਼ੀ ਭਲਾ ਬੱਚਾ ਖੋਲੀ ਫਿਰ ਇੰਨਾ ਜੈਲਾ, ਮੱਝਾਂ ਕ੍ਰੋਸ ਕਰਦਾ ਵਾ ਪੂਰਾ।
ਠੀਕ ਹੈ,
ਤੇ ਉਹਦਾ ਵੇਖੋ ਹੁਣ ਨਾਲ ਗਾਈਆਂ ਲੈ ਜਾ ਕਰੂਗਾ ਤੇ ਹਾਂ।
ਪੱਠੇ ਵੱਢਣੇ ਪੈਣਗੇ ਕਿ ਪੱਠੇ ਵੀ ਇਹੀ? ਠੀਕ ਹੈ,
ਤੇ ਇਹਦਾ ਮੁੱਲ ਜਾਇਜ਼ ਹੈ ਛਿਆਲੀ ਹਜ਼ਾਰ ਰੁਪਈਆ ਜੀ, ਪਿਓਰ ਜੈਡ ਬਲੈਕ ਆ।
ਛਿਆਲੀ ਦਾ। ਦੋਸਤੋ ਮੂੰਹ ਤੋਂ ਦੋ ਦੰਦ ਦਾ ਬਾਈ ਕਹਿੰਦਾ, ਜੰਪ ਮਾਰਨ ਲੱਗ ਪਿਆ, ਜਾਣੀ ਕਿ ਮੱਝਾਂ ਕ੍ਰੋਸ ਕਰਨ ਲੱਗ ਗਿਆ ਤੇ ਹਾਲੀ ਕੱਢਿਆ ਵਾ।
ਕਹਿੰਦਾ ਝੂਠ ਇਹ ਨਹੀਂ ਆਪਾਂ ਕਹਿ ਦਈਏ ਮੱਝਾਂ ਕ੍ਰੋਸ ਨਹੀਂ ਕਰਦਾ, ਕੋਈ ਬੰਦਾ ਪਹਿਲਾਂ ਕਰਾ ਕੇ ਲੈ ਜਾ, ਆਪਣੇ ਕੋਲ ਵੀਡੀਓ ਵੀ ਹੈਗੀ, ਪਿੰਡ ਦੇ ਲਿਆਉਂਦੇ ਪਸ਼ੂ, ਹਾਂ ਕਰਾਉਣੀ ਵੀ ਕੋਈ।
ਠੀਕ ਹੈ ਦੋਸਤੋ, ਬਾਈ ਕਹਿੰਦਾ ਪਿੰਡ ਦੇ ਆਪਣੇ ਪਸ਼ੂ ਲਿਆਉਂਦੇ ਆ, ਉਹ ਸਾਹਮਣੇ ਪਿੰਡ ਆ, ਵੀਰ ਖੇਤ 'ਚ ਬੈਠਾ, ਤੇ ਐਂ ਨਹੀਂ ਹੋਊਗਾ ਕਿ ਕਹਿਦਾ ਕਿ ਮੱਝਾਂ ਕ੍ਰੋਸ ਕਰਦਾ ਤੇ ਉਹ ਨਾ ਕਰਦਾ ਹੋਵੇ, ਇਦਾਂ ਦੀ ਗੱਲ ਨਹੀਂ, ਉਹ ਕਰਦਾ ਤੇ ਕਰਦਾ।
ਜ਼ਿਆਦੇ ਆ।
ਹੂੰ ਮੁੱਲ ਕਿੰਨਾ ਇਹਦਾ?
ਛਿਆਲੀ ਹਜ਼ਾਰ ਹੈ ਕੋਈ ਬਾਕੀ।
ਚਾਲੀ ਤੇ ਛੇ ਛਿਆਲੀ ਹਜ਼ਾਰ ਦਾ ਦੇ ਦੇਣਾ। ਮਾਲੀ ਸੋਹਣਾ, ਚੌੜਾ ਮੱਥਾ, ਛੋਟੀ ਸਿੰਗੀ ਆ। ਬਾਕੀ ਕੱਲਾ ਨਵਾਇਆ ਨਹੀਂ, ਜੇ ਕਿਤੇ ਨਵਾਇਆ ਹੁੰਦਾ ਇਹੀ ਚਮਕਣਾ ਸੀ। ਜੈਡ ਬਲੈਕ ਆ। ਤੇ ਪੰਜ ਲਓ ਪੰਜਾਹ ਲਓ, ਬਾਈ ਕਹਿੰਦਾ ਕੋਈ ਵੀ ਪਸ਼ੂ ਤੁਸੀਂ ਖਰੀਦਦੇ ਆ, ਤੁਸੀਂ ਆਪਦੇ ਪੈਸੇ ਲਾਉਣੇ ਆ ਤੇ ਮੈਂ ਬਾਈ ਕਹਿੰਦਾ ਪੁੱਗਿਆਂ ਦਾ ਦੇਣਾ। ਹਰੇਕ ਭੈਣ ਭਰਾ ਨੂੰ ਹੁੰਦਾ ਕਿ ਮੈਨੂੰ ਥੋੜੇ ਪੈਸਿਆਂ 'ਚ ਚੀਜ਼ ਬਣ ਜੇ, ਲੈਣ ਵਾਲੇ ਨੂੰ ਦੇਣ ਵਾਲੇ ਨੂੰ ਵੱਧ ਹੁੰਦਾ ਕਿ ਮੈਂ ਚਾਰ ਪੈਸੇ ਵੱਧ ਲੈ ਲਾਂ। ਤੇ ਜਿੱਥੇ ਸੌਦਾ ਰਲ ਗਿਆ ਬਾਈ ਕਹਿੰਦਾ ਉੱਥੇ ਆਪਾਂ ਜਿਹੜਾ ਵੀ ਜਾਨਵਰ ਤੁਸੀਂ ਖਰੀਦਣਾ ਉਹ ਆਪਾਂ ਦੇ ਦੇਣਾ।
ਬਾਕੀ ਬਾਈ ਹਾਈਟ ਵੀ ਛੋਟੀ ਨਹੀਂ, ਮੰਨ ਕੇ ਚਲੋ ਵੀ ਮੇਰੀ ਬਰਾਬਰ ਹੀ ਆਉਂਦਾ ਵਾ।
ਹੂੰ
ਹਾਂ, ਹਾਈਟ ਵੀ ਪੂਰੀ, ਵੇਲ ਵੀ ਬਹੁਤ ਆ।
ਸਹੀ ਆ।
ਮੱਝਾਂ ਕ੍ਰੋਸ ਕਰਦਾ ਕਰਕੇ ਥੋੜਾ ਲਿੱਸਪਣਾ ਜ਼ਰੂਰ ਦਿਖਾਉਂਦਾ
ਹੂੰ ਖੁੱਲੇ ਡੁੱਲੇ ਅੰਗਾਂ ਪੈਰਾਂ ਦਾ। ਬਾਕੀ ਬਾਈ ਦੇ ਘਰੇ ਆ ਜਾਓ। ਟੈਸਟੀਕਲ ਸਾਫ਼, ਵੱਡੇ ਟੈਸਟੀਕਲ ਆ। ਅੱਗੇ ਆ ਲਾਸਟ ਤੇ ਮਨਜਿੰਦਰ।
ਬਾਈ। ਉਹ ਤਿੰਨਾਂ ਮਹੀਨਿਆਂ ਤੋਂ ਬਾਹਰ ਚੈੱਕ ਪਾਸ ਆ, ਤਿੰਨਾਂ ਦੀ ਮੰਨ ਕੇ ਆਇਓ ਕੋਈ, ਮੇਰੀ ਚੈੱਕ ਕਰਵਾਈ ਵੀ ਆ।
ਠੀਕ ਆ। ਦੁੱਧ
ਪੰਜ ਕਿਲੋ ਦੁੱਧ ਆ, ਸਵੇਰੇ ਪਹਾੜੇ ਦੇ ਸ਼ਾਮ ਨੂੰ ਟੀਕੇ ਤੇ ਮਿਲਦੀ ਆ।
ਕਿੰਨੇ ਦੀ?
ਉਹਦਾ ਪਚਵੰਜਾ ਹਜ਼ਾਰ ਆ, ਕੋਈ ਪੰਜ ਲਾ ਦੋ ਪੰਜਾਹ ਲਾ ਦੋ, ਕੋਈ ਚੱਕਰ ਨਹੀਂ।
ਪੰਜ ਕਿਲੋ ਦੁੱਧ ਹੈ, ਇੱਕ ਟਾਈਮ ਦਾਣੇ ਤੇ ਖੋਲ ਬਈ, ਇੱਕ ਟਾਈਮ ਟੀਕੇ ਦੇ। ਇੱਕ ਟਾਈਮ ਮਤਲਬ ਝਾੜ ਤੇ ਮਿਲ ਪੈਂਦੀ, ਇੱਕ ਟਾਈਮ ਟੀਕਾ ਲਵਾਉਂਦੀ ਹੈ। ਪੰਜ ਕਿਲੋ ਦੁੱਧ ਹੈ, ਤਿੰਨਾਂ ਮਹੀਨਿਆਂ ਦੀ ਗੱਭਣ ਹੈ। ਮੁੱਲ ਇਹਦਾ ਪਚਵੰਜਾ ਹਜ਼ਾਰ, ਮੁੱਲ ਪਚਵੰਜਾ ਹਜ਼ਾਰ। ਤੇ ਗੱਲ ਫੇਰ ਉਹੀ ਹੈ ਕਿ ਕੋਈ ਪੰਜ ਲਓ ਪੰਜਾਹ ਲਓ, ਜਿੱਥੇ ਸੌਦਾ ਹੋ ਗਿਆ ਉੱਥੇ ਬਾਈ ਕਹਿੰਦਾ ਆਪਾਂ ਅੱਜ ਦੇ ਦਿਆਂਗੇ। ਤੋਕੜ ਗੱਭਣ ਚੈੱਕ ਪਾਸ ਹੈ। ਢਾਈ ਕਿਲੋ ਸੁਬਾਹ ਦੁੱਧ ਆ, ਢਾਈ ਕਿਲੋ ਸ਼ਾਮ ਨੂੰ। ਮੋਟੇ ਮੋਟੇ ਥਾਣ ਹੈ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਇਹ ਅੱਜ ਦੀ ਵੀਡੀਓ ਦੇ ਵਿੱਚ ਪੰਜ ਪਸ਼ੂ ਆ, ਮੁੱਲ ਜਾਇਜ਼ ਹੀ ਆ, ਛੋਟੇ ਛੋਟੇ ਭਾਅ। ਪਚਵੰਜਾ ਹਜ਼ਾਰ ਦੀ ਦੇ ਦੇਣੀ ਆ, ਅੜਤਾਲੀ ਪੰਜਾਹ ਹਜ਼ਾਰ ਦੀ ਤਾਂ ਕੱਲੀ ਪੂਛ ਵਾਲੀ ਆ ਬਿਨਾਂ ਦੁੱਧ ਤੋਂ, ਕੱਟਿਆਂ ਵਾਲੇ ਪਾਸੇ।
ਨਾਲੇ ਜੈਲੀ ਜੂਲੀ ਵਾਧੂ ਆ ਬਾਈ, ਜਿਹੜਾ ਮੂਹਰੇ ਦਾਣਾ ਪਾ ਕੇ ਬਹਿਣਾ ਉਤਰਨ ਲੱਗਾ ਥੋੜਾ ਟਾਈਮ ਲਾ ਦੂਗੀ ਜ਼ਰੂਰ, ਤੇ ਐਂ ਠੰਡੀ ਠੰਡੀ ਵਾਧੂ ਆ।
ਠੰਡੀ ਪੂਰੀ ਆ, ਹਜੇ ਕੋਈ ਚਵਾਈ ਦਾ ਟਾਈਮ ਨਹੀਂ, ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ। ਤੇ ਮੌਜ ਨਾਲ ਥਣ ਫੜ ਲਿਆ ਬਾਈ ਨੇ ਤੇ ਮੌਜ ਨਾਲ ਖੜੀ ਆ। ਪਚਵੰਜਾ ਹਜ਼ਾਰ ਦੀ ਦੇ ਦੇਣੀ ਆ, ਤਿੰਨਾਂ ਮਹੀਨਿਆਂ ਦੀ ਗੱਭਣ ਆ, ਪੰਜ ਕਿਲੋ ਦੁੱਧ ਹੈ, ਹਜੇ ਦੁੱਧ ਪਿਆ ਦੇਣਾ ਇਹਨੇ ਕਰਮਾਂ ਵਾਲੀ ਨੇ।
ਇਹ ਸਿੰਘ ਵੇਖ ਲਓ ਬਾਈ, ਅਗਲੀ ਪਿਛਲੀ ਵੀਡੀਓ 'ਚ ਬਾਈ ਕਹਿੰਦੇ ਮੂੰਹ ਨਹੀਂ ਦਿਖਾਇਆ, ਧਾਕ ਤਲਵਾਰੀ ਹੈ, ਥੋੜਾ ਟੁੱਟਿਆ ਲਾ ਲਓ ਜਾਂ ਥੱਲੇ ਨੂੰ ਲਾ ਲਓ।
ਠੀਕ ਆ। ਕੌਣ ਕੀ ਕਹਿੰਦੇ, ਮੂੰਹ ਨਹੀਂ ਦਿਖਾਇਆ?
ਉਹ ਬਾਈ ਕਹਿੰਦੇ ਵੀਡੀਓ ਵਾਲੇ ਨੇ ਬਾਈ ਨੇ ਮੂੰਹ ਨਹੀਂ ਵਿਖਾਇਆ ਸੀ ਮੱਝ ਦਾ ਸਿੰਘ।
ਤੇ ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਕੱਲ ਮੂੰਹ ਵੇਖੇ ਪੂਛ ਦੇ ਵਾਲ ਗਿਣੇ।
ਹਾਂ
ਹੁਣ ਜ਼ਰੂਰੀ ਤਾਂ ਨਹੀਂ ਸਾਰਾ ਕੁਝ ਮੈਂ ਵਿਖਾਉਣੀ, ਇਹਦੀ ਅੱਖ ਹੈਗੀ ਕਿ ਹੈ ਨਹੀਂ। ਦੋਸਤੋ, ਹਰੇਕ ਵੀਡੀਓ 'ਚ ਕਹੀਦਾ ਕਿ ਭਰਾਵੋ ਨਗ ਜ਼ਿਆਦੇ ਹੋ ਜਾਂਦੇ ਆ, ਪੰਜ ਨਗ ਆ, ਜੇ ਮੈਂ ਬਰੀਕੀ 'ਚ ਜਮਾਂ ਵਿਖਾਊਂਗਾ ਤੇ ਵੀਡੀਓ ਜ਼ਿਆਦੇ ਲੰਬੀ ਹੋ ਜੂ। ਫਿਰ ਤੁਸੀਂ ਕਹਿੰਦੇ ਕਿ ਹਿੰਮਤ ਬਾਈ ਯਾਰ ਵੀਡੀਓ ਛੋਟੀ ਬਣਾਇਆ ਕਰ, ਬਾਹਲੀਆਂ ਅਗਲੇ ਨਾਲ ਗੱਲਾਂ ਨਾ ਕਰਿਆ ਕਰ ਕਿ ਮਗਰੋਂ ਸਾਨੂੰ ਸਕਿੱਪ ਕਰਕੇ ਗਾਂਹ ਲੰਘਾ ਕੇ ਵੇਖਣੀ ਪੈਂਦੀ ਹੈ। ਤੇ ਮੋਟੀ ਮੋਟੀ ਜਾਣਕਾਰੀ ਦੇ ਦਿਆ ਕਰ ਕਿ ਫਲਾਨਾ ਪਸ਼ੂ ਥੱਲੇ ਇੰਨਾ ਦੁੱਧ ਹੈ, ਇੰਨਾ ਇਹਦਾ ਮੁੱਲ ਹੈ, ਇੰਨੇ ਚਿਰ ਦਾ ਸੂਇਆ, ਜਿਹੜਾ ਤੋਕੜ ਗੱਭਣ ਪਸ਼ੂ ਆ ਕਿੰਨੇ ਚਿਰ ਦਾ ਗੱਭਣ ਹੈ। ਬਾਕੀ ਬਾਈ ਕਹਿੰਦਾ ਅਸੀਂ ਅਗਲੇ ਨਾਲ ਗੱਲਬਾਤ ਕਰ ਹੀ ਲੈਣੀ ਹੁੰਦੀ ਆ, ਹਰੇਕ ਭੈਣ ਭਰਾ ਇਹੀ ਕਹਿੰਦਾ ਤੇ ਤਾਂ ਹੀ ਕਹੀਦਾ ਕਿ ਤੁਹਾਨੂੰ ਮੋਟੇ-ਮੋਟੇ ਜਾਨਵਰ ਵਿਖਾ ਦਈਦੇ ਆ। ਬਾਅਦ ਚ ਅਗਲਾ ਜਿਹਨੇ ਇੱਕ ਜਾਨਵਰ ਲੈਣਾ ਭਾਵੇਂ ਦੋ ਲੈਣੇ ਆ, ਅਗਲਾ WhatsApp ਤੇ ਵੀਡੀਓ ਕਾਲ ਕਰੇ ਟਿਕਾ ਕੇ, ਭਾਵੇਂ ਦਸ ਮਿੰਟ ਲਾ ਕੇ ਅਗਲਾ ਤਸੱਲੀ ਕਰੇ। ਉਦੋਂ ਬਾਅਦ ਚ ਜਦੋਂ ਹੋ ਗਿਆ ਕਨਫਰਮ ਕਿ ਓਕੇ ਆ, ਪਸ਼ੂ ਪਸੰਦ ਹੈ, ਉਦੋਂ ਬਾਅਦ ਚ ਬਾਈ ਦੇ ਘਰੇ ਆ ਜਾਓ, ਆਪਦੀ ਘਰੇ ਆ ਕੇ ਤਸੱਲੀ ਕਰ ਲਿਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ, ਆਪਦੀ ਰੀਜਨਲ ਤਸੱਲੀ ਕਰਕੇ ਲਓ। ਕੋਈ ਵੀ ਜਾਨਵਰ ਕਿਸੇ ਵੀ ਜਗ੍ਹਾ ਤੋਂ ਖਰੀਦਦੇ ਆ, ਮੈਂ ਵੀਡੀਓ ਬਣਾਉਣਾ ਜਾਂ ਹੋਰ ਕੋਈ ਭੈਣ ਭਰਾ ਵੀਡੀਓ ਬਣਾਉਂਦਾ, ਵੀਡੀਓ ਬਣਾਉਣ ਵਾਲੇ ਦਾ ਕੰਮ ਵੀਡੀਓ ਬਣਾਉਣਾ। ਅਗਲੇ ਨੇ ਤੁਹਾਨੂੰ ਪਿੰਡ ਦੱਸ ਦੇਣਾ, ਜ਼ਿਲ੍ਹਾ ਦੱਸ ਦੇਣਾ, ਪਸ਼ੂ ਮੋਟੇ-ਮੋਟੇ ਦੱਸ ਦੇਣੇ ਆ ਕਿ ਇੰਨੇ ਪਸ਼ੂ ਆ, ਇੰਨਾ ਦੁੱਧ ਤੇ ਇੰਨਾ ਮੁੱਲ ਆ। ਉਦੋਂ ਬਾਅਦ ਚ ਬਰੀਕੀ 'ਚ ਤੁਸੀਂ ਜਾਂਚ ਕਰਨੀ ਆ ਆਪਦੀ ਕਿ ਉਹਨਾਂ ਦੁੱਧ ਹੈਗਾ, ਚੋ ਕੇ ਤੁਸੀਂ ਵੇਖਣਾ ਕਿ ਕੋਈ ਪਸ਼ੂ ਚੋਂ ਨੀਕੀ ਤਾਂ ਨਹੀਂ, ਉਹ ਵੀ ਸਭ ਕੁਝ ਤੁਸੀਂ ਵੇਖਣਾ। ਆਪਦਾ ਵੀਡੀਓ ਕਾਲ ਤੇ ਬਾਅਦ ਚ ਤਸੱਲੀ ਕਰ ਲਿਆ ਕਰੋ, ਉਦੋਂ ਬਾਅਦ ਚ ਅਗਲੇ ਦੇ ਘਰੇ ਆ ਜਾਓ। ਜੇ ਨਹੀਂ ਵੀਡੀਓ ਕਾਲ ਕਰਨੀ ਤਾਂ ਆ ਸਿੱਧਾ ਹੀ ਘਰੇ ਆ ਕੇ ਆਪਦੀ ਤਸੱਲੀ ਕਰ ਲਓ। ਫੋਨ ਨੰਬਰ ਸਕਰੀਨ ਤੇ ਆ। ਪਿੰਡ ਚੋਟੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।